ਮੈਂ ਤਿੰਨ ਵਾਰ ਲਗਾਤਾਰ ਐਮਐਲਏ ਜਿੱਤਿਆ। ਆ ਘੁਰਲੀ ਘੈਂਟ ਬਾਦਲ ਵਾਲੇ, ਜਿਹੜੇ ਆਪਣੇ ਆਪ ਨੂੰ ਰੱਬ ਸਮਝਦੇ ਸੀ, ਲਾਲ ਡਾਇਰੀ 'ਚ ਇਹਦੀਆਂ ਲਾਲ ਡਾਇਰੀਆਂ ਪਾੜ ਪਾੜ ਕੇ ਸਿੱਟੀਆਂ ਤੇ ਤਿੰਨ ਵਾਰੀ ਮਧੋਲੇ। ਅੱਜ ਉੱਥੇ ਨਾਂ ਨਹੀਂ ਲੈਣ ਦਿੰਦੇ। ਆ ਗਿੱਦੜਬਾਹਾ ਬਾਈ ਇਲੈਕਸ਼ਨ ਹੋਣੀ ਹੈ, ਫੈਸਲਾ ਮੈਨੂੰ ਨਹੀਂ ਪਤਾ ਕੀ ਹੋਣਾ ਹੈ, ਕਿ ਅਗਰ ਮੁਕਾਬਲਾ ਰੋਚਕ ਹੋਇਆ, ਮੈਂ ਕਹਿਣਾ ਇਹ ਛੁਪਾ ਛੁਪੀ ਦਾ ਖੇਲ ਖੇਡਦੇ ਹੈ ਮਨਪ੍ਰੀਤ ਬਾਦਲ ਤੇ ਸੁਖਬੀਰ। ਮੈਂ ਕਿਹਾ ਦੋਨੋਂ ਲੜੋ, ਇੱਕ ਭਾਜਪਾ ਤੋਂ ਲੜੇ, ਇੱਕ ਸੁਖਬੀਰ ਲੜੇ, ਭਾਵੇਂ ਦੁਬਾਰੇ ਲੁਧਿਆਣੇ ਤੋਂ ਅਸਤੀਫਾ ਦੇਣਾ ਪਵੇ, ਮੈਂ ਤੁਹਾਡੇ ਮੁਕਾਬਲੇ ਚੁਣਾਵ ਲੜਾਂਗਾ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਨਵੀਆਂ ਚਰਚਾਵਾਂ ਛਿੜ ਗਈਆਂ ਨੇ। ਹਰਿਆਣਾ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਸੀ, ਤਾਂ ਇਸ ਮੌਕੇ ਗੱਲ ਬਾਦਲ ਪਰਿਵਾਰ ਦੀ ਉਹਨਾਂ ਦੇ ਵੱਲੋਂ ਛੇੜੀ ਗਈ। ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਮੇਰਾ ਪਰਿਵਾਰਕ ਪਿਛੋਕੜ ਰਾਜਨੀਤੀ ਤੋਂ ਨਹੀਂ ਹੈ, ਪਰ ਫਿਰ ਵੀ ਮੈਂ ਬਾਦਲਾਂ ਦੇ ਕਿਲ੍ਹੇ ਵਿੱਚ ਜਿਹੜੇ ਆਪਣੇ ਆਪ ਨੂੰ ਰੱਬ ਸਮਝਦੇ ਸੀ, ਉਹਨਾਂ ਨੂੰ ਤਿੰਨ ਵਾਰੀ ਹਰਾਇਆ ਤੇ ਹੁਣ ਮੈਂ ਮੈਂਬਰ ਪਾਰਲੀਮੈਂਟ ਆ। ਮੈਂ ਜੋ ਕੁਝ ਵੀ ਆ ਆਪਣੀ ਪਾਰਟੀ ਦੇ ਲਈ ਆ। ਤੇ ਇਸ ਵਾਰ ਵੀ ਜੇਕਰ ਗਿੱਦੜਬਾਹਾ ਦੇ ਵਿੱਚ ਮੁਕਾਬਲਾ ਰੋਮਾਂਚਕ ਹੋਇਆ, ਪੇਚ ਫਸਿਆ, ਤਾਂ ਜੇਕਰ ਸੁਖਬੀਰ ਸਿੰਘ ਬਾਦਲ ਉਤਰੇ ਤਾਂ ਉਧਰੋਂ ਭਾਜਪਾ ਦੇ ਵੱਲੋਂ ਮਨਪ੍ਰੀਤ ਬਾਦਲ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ, ਤਾਂ ਮੈਂ ਵੀ ਉੱਥੇ ਗਿੱਦੜਬਾਹਾ ਦੀ ਜ਼ਿਮਨੀ ਚੋਣ ਲੜਾਂਗਾ, ਭਾਵੇਂ ਮੈਨੂੰ ਲੁਧਿਆਣੇ ਦੀ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਕਿਉਂ ਨਾ ਦੇਣਾ ਪਵੇ। ਇਹਨਾਂ ਗੱਲਾਂ ਵਿਚਾਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਅਜਿਹੀਆਂ ਗੱਲਾਂ ਕਿਉਂ ਕੀਤੀਆਂ ਗਈਆਂ ਨੇ, ਕੀ ਉਹਨਾਂ ਦੇ ਵੱਲੋਂ ਹੋਰ ਕੀ ਕੁਝ ਆਖਿਆ ਗਿਆ ਹੈ, ਤੁਸੀਂ ਖੁਦ ਹੀ ਸੁਣੋ।
ਠੀਕ 10 ਵਰ੍ਹੇ ਪਹਿਲਾਂ ਡੀਏਪੀ ਦਾ ਗੱਟਾ 450 ਰੁਪਏ ਦਾ ਮਿਲਦਾ ਸੀ। ਅੱਜ ਤੋਂ ਠੀਕ 10 ਵਰ੍ਹੇ ਪਹਿਲਾਂ 22,000 ਰੁਪਏ ਤੋੜਾ ਸਿਉਣਾ ਮਿਲਦਾ ਸੀ, ਅੱਜ 75,000 ਰੁਪਏ ਸਿਉਣਾ ਹੈ। ਅੱਜ ਤੋਂ ਠੀਕ 10 ਵਰ੍ਹੇ ਪਹਿਲਾਂ ਤੁਹਾਡੇ ਸੰਦਾਂ ਤੇ ਜੀਐਸਟੀ ਨਹੀਂ ਸੀ, ਅੱਜ ਕਿਸਾਨ ਦੇ ਸੰਦਾਂ ਦੇ ਉੱਤੇ ਟੈਕਸ ਲਾ ਦਿੱਤਾ ਗਿਆ ਹੈ। ਇਹ ਕਾਂਗਰਸ ਪਾਰਟੀ ਦੇ ਸਮੇਂ ਨਹੀਂ ਹੁੰਦਾ ਸੀ। ਕਾਂਗਰਸ ਪਾਰਟੀ ਦੇ ਸਮੇਂ ਕਿਸਾਨ ਖੁਸ਼ਹਾਲ ਹੁੰਦਾ ਸੀ। ਅਚਨਚੇਤ ਨੋਟਬੰਦੀ ਕਰ ਦਿੱਤੀ ਗਈ, ਦੇਸ਼ ਦੇ ਅੰਦਰ ਮਹਿੰਗਾਈ ਵਧ ਗਈ, ਦੇਸ਼ ਦੇ ਅੰਦਰ ਆਰਥਿਕ ਸੰਕਟ ਆ ਗਿਆ। ਤੇ ਜਦੋਂ ਆਰਥਿਕ ਸੰਕਟ ਆ ਗਿਆ ਤਾਂ ਫਿਰ ਆ ਸਾਰੇ ਟੈਕਸ ਲੱਗ ਗਏ ਤੇ ਸਾਰੇ ਭਾਅ ਵਧ ਗਏ। ਇਸ ਕਰਕੇ ਦੇਸ਼ ਨੂੰ ਡੁਬੋਣ ਦਾ ਕੰਮ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤਾ। ਅਸੀਂ 60 ਸਾਲ ਇਸ ਦੇਸ਼ ਤੇ ਰਾਜ ਕੀਤਾ ਕਾਂਗਰਸ ਪਾਰਟੀ ਨੇ, ਲੇਕਿਨ ਪੈਟਰੋਲ ਦੀਆਂ ਕੀਮਤਾਂ ਨੂੰ ਫੜ ਕੇ ਰੱਖਿਆ।
ਡੀਏਪੀ ਦੇ ਗੱਟੇ ਨੂੰ ਫੜ ਕੇ ਰੱਖਿਆ, ਮਹਿੰਗਾ ਹੁੰਦਾ ਸੀ। ਸਾਡੇ ਵੇਲੇ 2 ਰੁਪਏ, 2.5 ਰੁਪਏ ਮਹਿੰਗਾਈ ਆਉਂਦੀ ਸੀ ਸਾਲ ਦੀ, ਔਰ ਇਹਨਾਂ ਨੇ 10 ਸਾਲਾਂ 'ਚ ਹੱਦਾਂ ਟਪਾਤੀਆਂ। ਕਿਉਂ? ਕਿਉਂਕਿ ਇਹਨੇ ਅਮੀਰ ਕੀਤਾ ਅਡਾਨੀਆਂ ਤੇ ਅੰਬਾਨੀਆਂ ਨੂੰ। 140 ਕਰੋੜ ਦੀ ਆਬਾਦੀ ਵਾਲਾ ਦੇਸ਼, 90 ਕਰੋੜ ਜਿੰਨਾ, 90 ਕਰੋੜ ਲੋਕਾਂ ਕੋਲੇ ਜਿੰਨਾ ਪੈਸਾ ਹੈ, ਓਨਾ ਪੈਸਾ ਦੋ ਵਿਅਕਤੀਆਂ ਕੋਲੇ ਹੈ, ਜਿਨ੍ਹਾਂ ਦਾ ਨਾਮ ਅਡਾਨੀ ਤੇ ਅੰਬਾਨੀ ਹੈ। 90 ਕਰੋੜ ਲੋਕਾਂ ਨੂੰ ਖਰੀਦ ਸਕਦੇ ਹੈ ਦੋ ਵਿਅਕਤੀ। ਇਸ ਤਰ੍ਹਾਂ ਨਹੀਂ ਹੁੰਦਾ। ਔਰ ਇਹ ਪੈਸਾ ਤੁਹਾਡੇ ਲੋਕਾਂ ਤੋਂ ਲੁੱਟਿਆ ਪੈਸਾ ਹੈ। ਇਹ ਰਾਤੋਂ ਰਾਤ ਅਮੀਰ ਕਿਵੇਂ ਬਣ ਗਏ? ਇਹ ਸਾਰੀਆਂ ਸਕੀਮਾਂ, ਸੂਈ ਤੋਂ ਲੈ ਕੇ ਜਹਾਜ਼ ਤੱਕ ਦੇ ਠੇਕੇ ਇਹਨਾਂ ਲੋਕਾਂ ਨੂੰ ਦੇਤੇ, ਦੇਸ਼ ਵੇਚ ਦਿੱਤਾ ਗਿਆ। ਇਹਨਾਂ ਨੇ ਮਨਮਰਜ਼ੀਆਂ ਕੀਤੀਆਂ ਤੇ ਅੱਜ ਦੁਨੀਆ ਦੇ ਅਮੀਰ ਬੰਦੇ ਬਣ ਗਏ। ਸਾਨੂੰ ਟੈਲੀਵਿਜ਼ਨ ਵਿਖਾਉਂਦਾ ਹੈ ਤੇ ਆ ਟੈਲੀਫੋਨ ਵਿਖਾਉਂਦਾ ਹੈ ਕਿ ਜਿਹੜਾ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੋਇਆ ਹੈ, ਅੰਬਾਨੀਆਂ ਦੇ ਮੁੰਡੇ ਦੇ ਕੁੱਤੇ ਵੀ 5 ਕਰੋੜ ਦੀ ਕਾਰ ਚ ਆਉਂਦੇ ਐ। ਉਹਨਾਂ ਦੇ ਕੁੱਤਿਆਂ ਵਾਸਤੇ ਉਹ ਕਾਰ ਲਈ ਹੈ, ਉਹ ਤੁਹਾਡਾ ਪੈਸਾ ਹੈ। ਔਰ ਜਦੋਂ ਵਿਆਹ ਹੋ ਰਿਹਾ ਸੀ, ਸਾਰੀ ਦੁਨੀਆ ਨੂੰ ਵਿਖਾਇਆ ਉਹਨਾਂ ਨੇ ਆਪਦੇ ਪੈਸੇ ਦਾ ਤੇ ਆਪਦੀ ਤਾਕਤ ਦਾ ਇਸਤੇਮਾਲ। ਸਾਰੀ ਦੁਨੀਆ ਉੱਥੇ ਗਈ, ਦੁਨੀਆ ਦੇ ਵੱਡੇ ਵੱਡੇ ਲੀਡਰ ਗਏ, ਦੁਨੀਆ ਦੇ ਵੱਡੇ ਵੱਡੇ ਐਕਟਰ ਗਏ, ਲੇਕਿਨ ਇੱਕ ਵਾਹਦ ਆਦਮੀ ਜਿਹਨੂੰ ਘਰੇ ਕਾਰਡ ਦੇ ਕੇ ਆਏ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੂੰ ਮੁਕੇਸ਼ ਅੰਬਾਨੀ, ਇੱਕ ਬੰਦਾ ਰਾਹੁਲ ਗਾਂਧੀ ਅੰਬਾਨੀਆਂ ਦੇ ਵਿਆਹ 'ਚ ਨਹੀਂ ਗਿਆ। ਉਹ ਕਹਿੰਦਾ, ਇਹਨੇ ਮੇਰੇ ਦੇਸ਼ ਦੇ 90 ਕਰੋੜ ਲੋਕਾਂ ਦਾ ਖੂਨ ਚੂਸਿਆ ਹੈ, ਇਸ ਕਰਕੇ ਮੈਂ ਇਹਨਾਂ ਉਦਯੋਗਪਤੀਆਂ ਦੇ ਵਿਆਹ ਤੇ ਨਹੀਂ ਜਾਵਾਂਗਾ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਗਿਆ। ਐਸੇ ਵਿਅਕਤੀ ਹੈ ਗਾਂਧੀ ਪਰਿਵਾਰ, ਜਿਨ੍ਹਾਂ ਨੇ ਬਲੀਦਾਨ ਦਿੱਤਾ ਹੈ। ਪਰ ਸਾਡੇ ਵਰਗੇ ਲੋਕ, ਆ ਤੁਹਾਡੇ ਸਾਹਮਣੇ ਖੜਾ ਰਾਜਾ ਵੜਿੰਗ, ਜਿਹਦਾ ਬਾਪ ਸਰਪੰਚ ਵੀ ਨਹੀਂ ਸੀ, ਜਿਹਦਾ ਬਾਪ ਮੈਂਬਰ ਪੰਚਾਇਤ ਵੀ ਨਹੀਂ ਸੀ। ਮੈਂ ਤਿੰਨ ਵਾਰ ਲਗਾਤਾਰ ਐਮਐਲਏ ਜਿੱਤਿਆ। ਆ ਘੁਰਲੀ ਘੈਂਟ ਬਾਦਲ ਵਾਲੇ, ਜਿਹੜੇ ਆਪਣੇ ਆਪ ਨੂੰ ਰੱਬ ਸਮਝਦੇ ਸੀ, ਲਾਲ ਡਾਇਰੀ 'ਚ, ਇਹਦੀਆਂ ਲਾਲ ਡਾਇਰੀਆਂ ਪਾੜ ਪਾੜ ਕੇ ਸਿੱਟੀਆਂ ਤੇ ਤਿੰਨ ਵਾਰੀ ਮਧੋਲੇ। ਅੱਜ ਉੱਥੇ ਨਾਂ ਨਹੀਂ ਲੈਣ ਦਿੰਦੇ, ਚੌਥੀ ਵਾਰੀ ਐਮਪੀ ਜਿੱਤੇ। ਔਰ ਬਾਬੇ ਦੀ ਕਿਰਪਾ ਦੇ ਨਾਲ ਆ ਗਿੱਦੜਬਾਹਾ ਬਾਈ ਇਲੈਕਸ਼ਨ ਹੋਣੀ ਹੈ। ਫੈਸਲਾ ਮੈਨੂੰ ਨਹੀਂ ਪਤਾ ਕੀ ਹੋਣਾ ਹੈ, ਲੇਕਿਨ ਮੈਂ ਹਮੇਸ਼ਾ ਕਹਿਣਾ ਹੈ ਕਿ ਅਗਰ ਮੁਕਾਬਲਾ ਰੋਚਕ ਹੋਇਆ, ਮੈਂ ਕਹਿਣਾ ਇਹ ਛੁਪਾ ਛੁਪੀ ਦਾ ਖੇਲ ਖੇਡਦੇ ਹੈ, ਜਿਵੇਂ ਚੌਟਾਲਾ ਸਾਹਿਬ ਹੋਰੀਂ ਖੇਡਦੇ ਹੈ।
ਚੌਟਾਲਾ ਸਾਹਿਬ ਅਲੀ ਖੇਡ ਰਹੇ ਹੈ ਮਨਪ੍ਰੀਤ ਬਾਦਲ ਤੇ ਸੁਖਬੀਰ। ਮੈਂ ਕਿਹਾ ਦੋਨੋਂ ਲੜੋ, ਇੱਕ ਭਾਜਪਾ ਤੋਂ ਲੜੇ, ਇੱਕ ਸੁਖਬੀਰ ਲੜੇ, ਭਾਵੇਂ ਦੁਬਾਰੇ ਲੁਧਿਆਣੇ ਤੋਂ ਅਸਤੀਫਾ ਦੇਣਾ ਪਵੇ, ਮੈਂ ਤੁਹਾਡੇ ਮੁਕਾਬਲੇ ਚੁਣਾਵ ਲੜਾਂਗਾ। ਸੋ ਲੜਾਈ ਲੜ ਕੇ ਇੱਥੋਂ ਤੱਕ ਪਹੁੰਚੇ, ਇਹ ਰਾਹੁਲ ਗਾਂਧੀ ਦੀ ਸੋਚ ਹੈ। ਅੱਜ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹਾਂ। ਇਹ ਰਾਹੁਲ ਗਾਂਧੀ ਨੇ ਇੱਕ ਆਮ ਘਰ ਦੇ ਮੁੰਡੇ ਨੂੰ ਚੱਕ ਕੇ ਇੱਥੋਂ ਤੱਕ ਪਹੁੰਚਾਉਣ ਤੱਕ। ਸੋ ਸ਼ੀਸ਼ਪਾਲ ਮੇਰਾ ਯਾਰ ਹੈ ਔਰ ਚੰਗਾ ਤੇ ਭਲਾ ਆਦਮੀ ਹੈ। ਵੇਖਣ 'ਚ ਤਾਂ ਭਲਾ ਲੱਗਦਾ, ਉਹ ਥੋੜਾ ਜਿਹਾ ਤੇਜ਼ ਵੀ ਹੈ, ਐਡਾ ਕੱਚਾ ਨਹੀਂ ਲੱਗਦੇ ਐਵੇਂ ਇਹਨੂੰ ਬਣਾਈ ਫਿਰੋ। ਹਾਂ, ਪਰ ਸਿਆਣਾ ਬੜਾ ਹੈ। ਅੱਜ ਕੱਲ ਦੇ ਨੌਜਵਾਨ ਫੂੰ ਫਾਂ 'ਚ ਬਹੁਤ ਹੁੰਦੇ ਐ, ਇਹ ਫੂੰ ਫਾਂ 'ਚ ਨਹੀਂਗਾ। ਹੈ ਤਾਂ 43 ਸਾਲ ਦਾ, ਲੇਕਿਨ 80 ਸਾਲਾਂ ਦੇ ਬਾਬੇ ਵਰਗਾ ਗਿਆਨ ਹੈ। ਇਹ ਕੱਛੂ ਵਾਲੀ ਚਾਲ ਚੱਲਦਾ ਹੈ। ਨੌਜਵਾਨ ਮੁੰਡਾ ਐਮਐਲਏ ਬਣਿਆ ਹੋਵੇ 5 ਸਾਲ ਪਹਿਲਾਂ, ਛਾਲਾਂ ਮਾਰਦਾ ਹੈ। ਇਹਨੂੰ ਪਤਾ ਹੈ ਕਿ ਟਪੂਸੀਆਂ ਮਾਰਨ ਵਾਲੇ ਨੂੰ ਨੱਪ ਲੈਂਦੇ ਐ ਔਰ ਖਰਗੋਸ਼ ਨੂੰ ਤਾਂ ਕੁੱਤਾ ਬਿੱਲਾ ਖਾ ਜੂਗਾ, ਲੇਕਿਨ ਇਹ ਕਛੂਏ ਦੀ ਚਾਲ ਚੱਲੀ ਜਾਂਦਾ ਤੇ ਆਪਦੇ ਥਾਂ ਤੇ ਪਹੁੰਚ ਜਾਂਦਾ ਹੈ। ਹੁਣ ਇੱਧਰਲੇ ਮੋਢੇ ਤੇ ਮੈਡਮ ਸ਼ੈਲਜਾ ਬਿਠਾਏ ਹੈ। ਇਹ ਦੋਵਾਂ ਨੂੰ ਮੁੱਠੀ 'ਚ ਬੰਦ ਕਰੀ ਫਿਰਦਾ ਹੈ, ਹੁੱਡਿਆਂ ਨੂੰ ਵੀ ਕਰੀ ਫਿਰਦਾ ਹੈ ਤੇ ਨਾਲ ਮੈਡਮ ਸ਼ੈਲਜਾ ਜੀ ਨੂੰ ਵੀ ਆਪਦੇ ਨਾਲ ਰੱਖੀ ਫਿਰਦਾ। ਸੋ ਮੇਰੇ ਵਰਗੇ ਵੀ ਮਾੜੇ ਤਾੜੇ ਨਾਲ ਤੁਰੇ ਫਿਰਦੇ ਆ। ਲਓ, ਇਹਦਾ ਦਾਅ ਲੱਗ ਜਾਣਾ ਤੇ ਆਪਾਂ ਇਹਦੇ ਸਹੁੰ ਚੱਕ ਸਮਾਗਮ 'ਚ ਚੱਲਾਂਗੇ ਸਾਰੇ ਜਾਣੇ ਬੱਸਾਂ।
ਕਾਂਗਰਸ ਪਾਰਟੀ ਜਿੰਦਾਬਾਦ! ਭਾਈ ਸ਼ੀਸ਼ਪਾਲ ਕੇਹਰਵਾਲਾ ਜਿੰਦਾਬਾਦ!